MH ਸੇਵਾ ਸੁਸਾਇਟੀ ਵੱਲੋਂ ਬਲੱਡ ਡੋਨੇਸ਼ਨ ਅਤੇ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ 2 ਨਵੰਬਰ ਨੂੰ ਲਗਾਇਆ ਜਾ ਰਿਹਾ ਹੈ। ਦੇਖੋ ਪੂਰੀ ਵੀਡੀਓ। ਲੁਧਿਆਣਾ ਤੋਂ ਅੰਬਰਵੀਰ ਸਿੰਘ ਗਿੱਲ ਦੀ ਵਿਸ਼ੇਸ਼ ਰਿਪੋਰਟ। ਦੇਖਦੇ ਰਹੋ Dainik Punjab Samachar.
ਸੁਸਾਇਟੀ ਵੱਲੋਂ ਬਲੱਡ ਡੋਨੇਸ਼ਨ ਕੈਂਪ ਤੇ ਆਈ ਚੈੱਕਅਪ ਕੈਂਪ ਲਗਵਾਇਆ ਜਾ ਰਿਹਾ। ਸਾਡੀ MHM ਸੇਵਾ ਸੁਸਾਇਟੀ ਵਿੱਚ ਬਹੁਤ ਹੀ ਧਾਰਮਿਕ ਪ੍ਰੋਗਰਾਮ ਵੀ ਹੁੰਦੇ ਹਨ ਤੇ ਲੋਕ ਭਲਾਈ ਦੇ ਵੀ ਕੰਮ ਹੁੰਦੇ ਹਨ। ਇਹ MHM ਸੇਵਾ ਸੁਸਾਇਟੀ ਕੋਰੋਨਾ ਦੌਰ ਦੇ ਦੌਰਾਨ ਹਜ਼ਾਰਾਂ ਪਰਿਵਾਰਾਂ ਨੂੰ ਇਹਨਾਂ ਨੇ ਰਾਸ਼ਨ ਵੰਡਿਆ, ਹਜ਼ਾਰਾਂ ਬੱਚਿਆਂ ਨੂੰ ਇਹਨਾਂ ਨੇ ਫੀਸਾਂ, ਕੱਪੜੇ, ਵਰਦੀਆਂ ਤੇ ਬੁੱਕਸ ਵਗੈਰਾ ਦਿੰਦੇ ਨੇ। ਤੇ ਹੁਣ ਮੈਂ ਲੁਧਿਆਣਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਸਾਰੇ ਜਾਣੇ ਇਸ ਬਲੱਡ ਦੇ ਕੈਂਪ ਦੇ ਵਿੱਚ ਯੋਗਦਾਨ ਪਾਓ। ਸਾਡੇ ਕੋਲ ਆ ਕੇ ਪਰਿਵਾਰ ਦੇ ਬੱਚਿਆਂ, ਜਿਹੜੇ ਵੀ ਬੰਦੇ ਬਲੱਡ ਜਿਹਨਾਂ ਨੂੰ ਜ਼ਰੂਰਤ ਹੈ, ਉਹ ਬਲੱਡ ਮਿਲ ਸਕੇ ਉਹਨਾਂ ਨੂੰ ਸਾਡੀ ਸੰਸਥਾ ਰਾਹੀਂ। ਜੈ।
ਇਹ ਅਸੀਂ ਦੱਸਣਾ ਚਾਹੁੰਦੇ ਆ, MHM ਜਿਹੜੀ ਸੇਵਾ ਸੁਸਾਇਟੀ ਆ, ਉਹ ਘੱਟੋ ਘੱਟ 20 ਕੁ ਸਾਲਾਂ ਤੋਂ ਹਰ ਸਾਲ ਮੇਲਾ ਕਰਾਉਂਦੀ ਆ, ਸਮਾਜ ਭਲਾਈ ਦੇ ਕੰਮ ਕਰਾਉਂਦੀ ਆ। ਕਰੋਨਾ ਦੇ ਟਾਈਮ ਤੇ ਵੀ ਕਾਫੀ ਜਿਹੜਾ ਆ ਲੋਕਾਂ ਦੀ ਮਦਦ ਕੀਤੀ, ਕੈਂਪ ਲਾਏ ਕੇ ਸਕੂਲ ਦੀਆਂ ਫੀਸਾਂ ਜਾਂ ਵਰਦੀਆਂ, ਡਰੈਸਾਂ, ਜ਼ਰੂਰਤਮੰਦਾਂ ਦਾ ਕੰਮ, ਸਮਾਜ ਭਲਾਈ ਦੇ ਕੰਮ ਲਈ ਜਿਹੜਾ ਆ ਇਹ ਸੁਸਾਇਟੀ ਹਰ ਵੇਲੇ ਸਾਰੀ ਟੀਮ ਜਿਹੜੀ ਖੜੀ ਆ। ਸੋ ਉਹੀ ਲੜੀ ਦੇ ਤਹਿਤ ਜਿਹੜਾ ਅਸੀਂ ਬਲੱਡ ਕੈਂਪ ਤੇ ਅੱਖਾਂ ਦਾ ਜਿਹੜਾ ਕੈਂਪ ਲੱਗ ਰਿਹਾ ਵਾ। ਸੋ ਅਸੀਂ ਤੁਹਾਡੇ ਪ੍ਰੈਸ ਦੇ ਜ਼ਰੀਏ ਅਸੀਂ ਸਾਰੇ ਲੋਕਾਂ ਨੂੰ ਕਹਿੰਦੇ ਆ ਵੀ ਜਿਹੜਾ ਖੂਨਦਾਨ ਆ, ਉਹ ਬਹੁਤ ਵੱਡਾ ਜਿਹੜਾ ਮਹਾਨ ਕੰਮ ਆ, ਵੀ ਆਪਾਂ ਕਿਸੇ ਦੀ ਜਾਨ ਬਚਾ ਸਕਦੇ ਆ ਖੂਨ ਦੇ ਨਾਲ। ਤੇ ਹਰੇਕ ਬੰਦਾ ਮੈਂ ਚਾਹੁੰਦਾ ਜਿਹੜਾ ਖੂਨ ਦੇ ਸਕਦਾ, ਉਹ ਖੂਨ ਦਾਨ ਕਰੇ ਤਾਂ ਜੋ ਕਿਸੇ ਦੀ ਜਾਨ ਬਚ ਸਕੇ।
ਸਰ, ਕਿਹੜੀ ਤਰੀਕ ਨੂੰ ਲੱਗ ਰਿਹਾ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਲੱਗ ਰਿਹਾ ਔਰ ਕਿੱਥੇ ਲੱਗ ਰਿਹਾ?
ਇਹ 2 ਤਰੀਕ ਨੂੰ ਲੱਗ ਰਿਹਾ, 2 ਨਵੰਬਰ ਨੂੰ 10 ਤੋਂ 5 ਲੱਗ ਰਿਹਾ।
ਕਿਹੜੀ ਜਗ੍ਹਾ ਲੱਗ ਰਿਹਾ?
ਇਹ ਨਿਊ ਜਨਤਾ ਨਗਰ, ਸਟਰੀਟ ਨੰਬਰ 10, ਨਿਊ ਜਨਤਾ ਨਗਰ ਵਿਖੇ ਲੱਗ ਰਿਹਾ।
ਠੀਕ।